ਵੀ ਸਾਡੇ ਕੋਲੇ ਲਾਈਟਾਂ ਦਾ ਪ੍ਰਬੰਧ ਨਹੀਂ ਯਾਰ, ਤੇ ਖਰਚ ਤੁਸੀਂ ਆਪੇ ਵੇਖ ਲਓ ਕਿੰਨਾ, ਢਾਈ ਤਿੰਨ ਲੱਖ ਰੁਪਇਆ ਖਰਚ ਹੈ। ਨਹੀਂ ਚੰਗੀਆਂ ਗੱਲਾਂ ਯਾਰ, ਨਹੀਂ ਚੰਗੀਆਂ ਗੱਲਾਂ। ਕੀ ਬੋਲੀਏ ਇਹਦੇ ਬਾਰੇ ਦੱਸੋ? ਰੋਜ਼ ਬੁਲਾਰੇ ਬੋਲਦੇ ਆ, ਰੋਜ਼ ਤੁਹਾਨੂੰ ਪਤਾ ਕੰਮ ਦੀ ਰੁੱਤ ਤੋਂ ਦੇਖੋ।
ਹਲੇ ਹਲੇ ਹਲੇ।
ਬਾਈ ਜੀ, ਉਹ ਮੇਰੇ ਵੀਰ, ਸਾਰਿਆਂ ਨੂੰ ਰਿਕੁਐਸਟ ਹੈ ਯਾਰ, ਜਿਹਨੇ ਜਿਹਨੇ ਖੇਡਣਾ ਪਲੇਅਰ ਆਇਓ, ਮੁੜ ਕੇ ਫੇਰ ਨਾ ਆਖਿਓ ਅਸੀਂ ਹਨੇਰੇ 'ਚ ਵੀ ਖਿਡਾਵਾਂਗੇ। ਭਾਵੇਂ ਫੋਨ ਦੀਆਂ ਟਾਰਚਾਂ ਜਗਾਉਣੀਆਂ ਪੈਣ, ਹਨੇਰੇ 'ਚ ਖੇਡਣਾ ਪੈਣਾ ਤੁਹਾਨੂੰ, ਸਕੋਰਾਂ 'ਚ ਕਟੌਤੀ ਨਹੀਂ ਕੀਤੀ ਜਾਏਗੀ। ਆਇਓ ਮੇਰੇ ਵੀਰ ਯਾਰ, ਮਾੜੀ ਮੋਟੀ ਸ਼ਰਮ ਕਰੋ।
ਦੱਸੋ ਯਾਰ, ਅੱਕ ਕੇ ਬੋਲਦਾ ਹੁੰਦਾ ਬੰਦਾ, ਤੁਹਾਨੂੰ ਪਤਾ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਕਿਸੇ ਨੂੰ ਕਹਿਣ ਨੂੰ। ਇਹ ਪ੍ਰਬੰਧਕ ਬੋਲ ਰਹੇ ਵਿਚਾਰੇ, ਇਹਨਾਂ ਦੇ ਅੰਦਰੋਂ ਜਿਹੜੇ ਜਜ਼ਬਾਤ ਆ ਉਹ ਬੋਲ ਰਹੇ ਆ। ਦਿਲ ਨਹੀਂ ਕਰਦਾ ਇਹਨਾਂ ਦਾ, ਕਿਉਂਕਿ ਤੁਹਾਡਾ ਮੁੱਲ ਹੀ ਕੋਈ ਨਹੀਂ। ਜਿਹੜੇ ਤੁਸੀਂ ਇੱਥੇ ਪਲੇਅਰ ਆਏ, ਤੁਹਾਡਾ ਕੋਈ ਮੁੱਲ ਨਹੀਂ ਦੇ ਸਕਦੇ। ਪਰ ਜਦੋਂ ਕਈ ਵਾਰੀ ਮਜਬੂਰ ਹੋ ਜਾਂਦੀਆਂ ਕਮੇਟੀਆਂ, ਜਿਨ੍ਹਾਂ ਨੇ ਇੰਨੇ ਇੰਨੇ ਪੈਸੇ ਲਾਉਣੇ, ਲੋਕ ਫਿਰ ਉਹਨਾਂ ਨੂੰ ਕਹਿੰਦੇ ਆ, ਯਾਰ ਤੁਸੀਂ ਕੀ ਕਰਦੇ ਆ, ਤੁਸੀਂ ਟਾਈਮ ਸਿਰ ਮੇਲਾ ਨਹੀਂ ਕਰਾਉਂਦੇ, ਐਂ ਆ ਜਿਉਂ ਆ, ਬੜਾ ਕੁਝ ਸੁਣਨਾ ਪੈਂਦਾ ਪ੍ਰਬੰਧਕਾਂ ਨੂੰ।